ਜਿਵੇਂ ਆਪਾਂ ਜਾਣਦੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਨੇ ਪੰਜ ਸਾਲਾਂ ਦੇ ਮਾਸੂਮ ਬੱਚੇ ਦੇ ਨਾਲ ਦਰਿੰਦਗੀ ਕੀਤੀ, ਉਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਜਿਸ ਕਾਰਨ ਪ੍ਰਵਾਸੀਆਂ ਦੇ ਪ੍ਰਤੀ ਪੰਜਾਬੀਆਂ ਦੇ ਵਿੱਚ ਬੜਾ ਜ਼ਿਆਦਾ ਗੁੱਸਾ ਸੀ ਤੇ ਇੱਕ ਨਾਅਰਾ ਵੀ ਦਿੱਤਾ ਗਿਆ ਕਿ ਪ੍ਰਵਾਸੀ ਭਜਾਓ, Punjab ਬਚਾਓ। ਅੱਜ ਦੀ ਜੋ ਮੈਂ ਤੁਹਾਨੂੰ ਘਟਨਾ ਸੁਣਾਉਣ ਜਾ ਰਿਹਾ, ਅੱਜ ਦੋ ਘਟਨਾਵਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂਗਾ। ਦੋਨਾਂ ਵਿੱਚ ਹੀ ਪ੍ਰਵਾਸੀਆਂ ਨੇ ਉਹ ਕੀਤਾ ਜਿਸ ਦੀ ਸ਼ਾਇਦ ਕੋਈ ਕਲਪਨਾ ਨਹੀਂ ਕਰ ਸਕਦਾ। Punjab ਦੇ ਵਿੱਚ ਹੀ ਇਹ ਕਾਂਡ ਕੀਤਾ ਤੇ ਫਿਰ ਜਦੋਂ ਇਹਨਾਂ ਘਟਨਾਵਾਂ ਦਾ ਲੋਕਾਂ ਨੂੰ ਪਤਾ ਲੱਗਦਾ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਪਹਿਲੀ ਘਟਨਾ Punjab ਦਾ ਜ਼ਿਲ੍ਹਾ ਬਰਨਾਲਾ, ਬਰਨਾਲਾ ਦੇ ਅਧੀਨ ਪੈਂਦਾ ਪਿੰਡ ਤਾਜੋਕੇ। ਜਗਨ ਇੱਕ ਠੇਕੇਦਾਰ ਬਿਹਾਰ ਦੇ ਵਿੱਚੋਂ ਆਪਣੇ ਗਰੁੱਪ ਦੇ ਨਾਲ ਇੱਥੇ ਆਉਂਦਾ ਚੌਲ ਲਾਉਣ ਵਾਸਤੇ। ਇਹ ਗਰੁੱਪ ਦੇ ਵਿੱਚ ਗਿਆਰਾਂ ਜਾਣੇ ਸੀ ਤੇ ਉਸ ਤੋਂ ਬਾਅਦ ਜਦੋਂ ਇਹ ਵਾਪਸ ਜਾਂਦੇ ਨੇ, ਬਿਹਾਰ ਵਾਪਸ ਜਾਂਦੇ ਆ, ਤਾਂ ਇਹਨਾਂ ਦਾ ਇੱਕ ਸਾਥੀ ਹੁੰਦਾ ਸ਼ੰਕਰ, ਜੋ ਕਿ ਇਹ ਗਰੁੱਪ ਦਾ ਖਾਣਾ ਬਣਾਉਣ ਦਾ ਕੰਮ ਕਰਦਾ ਸੀ। ਬਾਕੀ ਕੰਮ ਕਰਦੇ ਸੀ ਖੇਤਾਂ ਦੇ ਵਿੱਚ ਤੇ ਜੋ ਸ਼ੰਕਰ ਸੀ ਉਹ ਇਹਨਾਂ ਵਾਸਤੇ ਰੋਟੀ ਪਾਣੀ ਦਾ ਪ੍ਰਬੰਧ ਕਰਦਾ ਸੀ। ਹੁਣ ਜਦੋਂ ਇਹ ਬਿਹਾਰ ਵਾਪਸ ਜਾਂਦੇ ਨੇ, ਸ਼ੰਕਰ ਬਿਹਾਰ ਦੇ ਪੂਰਨੀਆ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਜਦੋਂ ਇਹ ਵਾਪਸ ਜਾਂਦੇ ਨੇ ਤਾਂ ਜੋ ਸ਼ੰਕਰ ਹੁੰਦਾ ਉਹ ਇਹਨਾਂ ਦੇ ਨਾਲ ਨਹੀਂ ਹੁੰਦਾ। ਸ਼ੰਕਰ ਦਾ ਪਰਿਵਾਰ ਪਹਿਲਾਂ ਵੀ ਸ਼ੰਕਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸ਼ੰਕਰ ਦੇ ਨਾਲ ਪਰਿਵਾਰ ਦਾ ਸੰਪਰਕ ਨਹੀਂ ਹੋ ਰਿਹਾ ਸੀ। ਹੁਣ ਜਦੋਂ ਇਹ ਵਾਪਸ ਚਲੇ ਜਾਂਦੇ ਨੇ ਤਾਂ ਪਰਿਵਾਰ ਵਾਲੇ ਇਹਨਾਂ ਤੋਂ ਪੁੱਛਦੇ ਨੇ ਕਿ ਸ਼ੰਕਰ ਕਿੱਥੇ ਹੈ, ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਕੋਈ ਸੰਤੋਸ਼ਜਨਕ ਉੱਤਰ ਪਰਿਵਾਰ ਵਾਲਿਆਂ ਨੂੰ ਇਹ ਨਹੀਂ ਦਿੰਦੇ। ਤਾਂ ਹੁਣ ਪਰਿਵਾਰ ਵਾਲੇ ਆਪਣੇ ਨਜ਼ਦੀਕੀ ਥਾਣੇ ਦੇ ਵਿੱਚ ਬਿਹਾਰ ਵਿੱਚ ਹੀ ਜ਼ੀਰੋ ਐਫ ਆਈ ਆਰ ਦਰਜ ਕਰਵਾਉਂਦੇ ਨੇ ਤੇ ਉਹ ਐਫ ਆਈ ਆਰ ਈਮੇਲ ਦੇ ਜ਼ਰੀਏ ਇੱਥੇ Barnala police ਨੂੰ ਮਿਲਦੀ ਹੈ। ਤੇ ਹੁਣ ਪਰਿਵਾਰ ਵਾਲਿਆਂ ਨੂੰ ਵੀ ਇੱਥੇ ਬੁਲਾਇਆ ਜਾਂਦਾ ਹੈ, ਉਹ ਵੀ ਸ਼ੰਕਰ ਦੀ ਤਲਾਸ਼ ਕਰਨ ਵਾਸਤੇ ਆਉਂਦੇ ਨੇ ਤੇ ਉਹਨਾਂ ਦੇ ਨਾਲ ਜੋ ਇਹ ਦਸਾਂ ਵਿੱਚੋਂ, ਕਿਉਂਕਿ ਇਹ ਗਿਆਰਾਂ ਗਿਆਰਾਂ ਜਾਣੇ ਸੀ, ਗਿਆਰਾਂ ਦੇ ਵਿੱਚੋਂ ਸ਼ੰਕਰ ਗਾਇਬ ਹੋ ਗਿਆ ਸੀ ਤੇ ਦਸ ਰਹਿ ਗਏ ਸੀ। ਦਸਾਂ ਵਿੱਚੋਂ ਤਿੰਨ ਜਾਣੇ ਪਰਿਵਾਰ ਦੇ ਨਾਲ ਆਉਂਦੇ ਨੇ ਸ਼ੰਕਰ ਦੀ ਤਲਾਸ਼ ਕਰਨ, ਕਿਉਂਕਿ ਉਹ ਕਹਿ ਰਹੇ ਸੀ ਕਿ ਸਾਨੂੰ ਤਾਂ ਪਤਾ ਨਹੀਂ, ਉਹ ਤਾਂ ਉੱਥੇ ਹੀ ਕਿਤੇ ਰਹਿ ਗਿਆ। ਉਹਨਾਂ ਵਿੱਚ ਖੁਸ਼ੀ ਲਾਲ ਸੀ, ਰਿਸ਼ੀ ਸੀ ਤੇ ਭੂਮੀ ਰਿਸ਼ੀ, ਤਿੰਨ ਜਾਣੇ ਆਉਂਦੇ ਨੇ। ਹੁਣ ਜਦੋਂ ਇੱਥੇ police ਕੋਲ ਉਹ ਆਉਂਦੇ ਨੇ ਤਾਂ police ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਜੋ ਬੰਦੇ ਸ਼ੰਕਰ ਦੇ ਨਾਲ ਸੀ ਕਿ ਉਹ ਕਿੱਥੇ ਸੀ, ਕੀ ਗੱਲਬਾਤ ਸੀ, ਜਾਣੀ ਕਈ ਸਵਾਲ Barnala police ਵੱਲੋਂ ਉਹਨਾਂ ਨੂੰ ਕੀਤੇ ਜਾਂਦੇ ਨੇ। ਇਹਨਾਂ ਸਵਾਲਾਂ ਦੇ ਉੱਤਰ ਉਹ ਸਹੀ ਢੰਗ ਨਾਲ ਨਹੀਂ ਦੇ ਪਾ ਰਹੇ ਸੀ, ਤਾਂ ਇੱਥੇ police ਨੂੰ ਇਹਨਾਂ ਉੱਪਰ ਸ਼ੱਕ ਹੁੰਦਾ ਕਿ ਜ਼ਰੂਰ ਇਹਨਾਂ ਨੇ ਹੀ ਸ਼ੰਕਰ ਨੂੰ ਗਾਇਬ ਕੀਤਾ।
ਹੁਣ ਫਿਰ ਇਹਨਾਂ ਤਿੰਨਾਂ ਤੋਂ police ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜੋ ਕਹਾਣੀ ਨਿਕਲ ਕੇ ਆਉਂਦੀ ਆ ਉਹ ਬੜੀ ਹੀ ਖੌਫਨਾਕ ਸੀ। ਇਹ ਦੱਸਦੇ ਨੇ ਕਿ ਹਾਂ, ਸ਼ੰਕਰ ਗਾਇਬ ਨਹੀਂ ਹੋਇਆ, ਉਹ ਲਾਪਤਾ ਨਹੀਂ ਹੋਇਆ, ਸਗੋਂ ਸਾਡਾ ਜੋ ਠੇਕੇਦਾਰ ਸੀ ਉਸ ਨੇ ਸਾਡੇ ਨਾਲ ਹੀ ਮਿਲ ਕੇ ਸ਼ੰਕਰ ਦਾ ਕਤਲ ਕਰ ਦਿੱਤਾ। ਤਾਂ ਹੁਣ police ਜਾਣਨਾ ਚਾਹੁੰਦੀ ਸੀ ਕਿ ਆਖਰ ਸ਼ੰਕਰ ਦੇ ਕਤਲ ਪਿੱਛੇ ਕੀ ਕਹਾਣੀ ਸੀ, ਕਿਉਂ ਸ਼ੰਕਰ ਦਾ ਕਤਲ ਕੀਤਾ। ਤਾਂ ਇਹ ਦੱਸਦੇ ਨੇ ਕਿ ਜੋ ਜਗਨ ਸੀ, ਜੋ ਇਹਨਾਂ ਦਾ ਠੇਕੇਦਾਰ ਸੀ, ਉਸ ਤੋਂ ਸ਼ੰਕਰ ਪੰਜ ਹਜ਼ਾਰ ਰੁਪਏ ਦੀ ਮੰਗ ਕਰਦਾ ਸੀ, ਕਿਉਂਕਿ ਉਹ ਕੰਮ ਕਰ ਰਿਹਾ ਸੀ, ਉਸ ਨੂੰ ਪੈਸੇ ਦੀ ਜ਼ਰੂਰਤ ਸੀ ਤੇ ਉਹ ਜਗਨ ਤੋਂ ਬਾਰ-ਬਾਰ ਪੈਸੇ ਮੰਗਦਾ ਸੀ, ਪਰ ਜਗਨ ਉਸ ਨੂੰ ਪੰਜ ਹਜ਼ਾਰ ਰੁਪਇਆ ਨਹੀਂ ਦੇ ਰਿਹਾ ਸੀ। ਹੁਣ ਜਦੋਂ ਬਾਰ-ਬਾਰ ਸ਼ੰਕਰ ਵੱਲੋਂ ਜਗਨ ਤੋਂ ਪੈਸਿਆਂ ਦੀ ਮੰਗ ਕੀਤੀ ਗਈ ਤਾਂ ਉਸ ਨੂੰ ਗੁੱਸਾ ਆਉਣ ਲੱਗਾ, ਤਾਂ ਉਹ ਤੇਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ਼ੰਕਰ ਦਾ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਗਲ ਘੁੱਟ ਕੇ ਕਤਲ ਕਰ ਦਿੰਦਾ ਹੈ। ਤੇ ਉਸ ਤੋਂ ਬਾਅਦ ਹੁਣ ਇਹਨਾਂ ਦੇ ਸਾਹਮਣੇ ਇਹ ਸਵਾਲ ਸੀ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਇਹ ਇੱਥੇ ਪਿੰਡ ਦੇ ਨਜ਼ਦੀਕ ਹੀ ਡਰੇਨ ਦੇ ਕੋਲ ਟੋਇਆ ਪੱਟ ਕੇ ਸ਼ੰਕਰ ਦੀ ਲਾਸ਼ ਨੂੰ ਦੱਬ ਦਿੰਦੇ ਨੇ ਤੇ ਸ਼ੰਕਰ ਦੇ ਪਰਿਵਾਰ ਨੂੰ ਕਹਿੰਦੇ ਆ ਕਿ ਸਾਨੂੰ ਤਾਂ ਪਤਾ ਨਹੀਂ ਸ਼ੰਕਰ ਕਿੱਥੇ ਚਲਿਆ ਗਿਆ। ਹੁਣ police ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਦੀ ਨਿਸ਼ਾਨਦੇਹੀ ਤੇ ਸ਼ੰਕਰ ਦੀ ਲਾਸ਼ ਨੂੰ ਟੋਏ ਦੇ ਵਿੱਚੋਂ ਕਢਵਾਇਆ ਜਾਂਦਾ ਹੈ। ਜੇਸੀਬੀ ਦੇ ਨਾਲ ਇਹ ਟੋਇਆ ਪੱਟਿਆ ਜਾਂਦਾ, ਕਿਉਂਕਿ ਹੁਣ ਲਗਭਗ ਡੇਢ ਦੋ ਮਹੀਨੇ ਹੋ ਗਏ ਸੀ ਸ਼ੰਕਰ ਦੀ ਲਾਸ਼ ਦੱਬੇ ਨੂੰ। ਪਹਿਲਾਂ ਤਾਂ ਇਹਨਾਂ ਨੂੰ ਇਹ ਹੀ ਨਹੀਂ ਪਤਾ ਲੱਗ ਰਿਹਾ ਸੀ ਕਿ ਸ਼ੰਕਰ ਦੀ ਲਾਸ਼ ਅਸੀਂ ਦੱਬੀ ਕਿੱਥੇ ਆ। ਕਾਫੀ ਮੁਸ਼ੱਕਤ ਤੋਂ ਬਾਅਦ ਸ਼ੰਕਰ ਦੀ ਲਾਸ਼ ਮਿਲਦੀ ਹੈ। police ਇਹਨਾਂ ਉੱਪਰ ਐਫ ਆਈ ਆਰ ਦਰਜ ਕਰਦੀ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੰਦੀ ਹੈ ਤੇ ਜੋ ਇਹਨਾਂ ਦੇ ਦੂਜੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਕਰ ਦਿੰਦੀ ਹੈ। ਅੱਜ ਦੀ ਜੋ ਦੂਸਰੀ ਘਟਨਾ ਇਹ ਹੈ khanna ਦੇ ਅਧੀਨ ਪੈਂਦਾ ਮਾਛੀਵਾੜਾ ਤੇ ਮਾਛੀਵਾੜਾ ਦੇ ਅਧੀਨ ਪੈਂਦਾ ਪਿੰਡ ਗੜੀ ਤਰਖਾਣਾ। ਇੱਥੋਂ ਦਾ ਰਹਿਣ ਵਾਲਾ ਵਿਕਾਸ, ਜੋ ਕਿ ਪ੍ਰਵਾਸੀ ਸੀ, ਉਹ ਤਕਰੀਬਨ ਸਾਢੇ ਪੰਜ ਵਜੇ ਥਾਣੇ ਦੇ ਵਿੱਚ ਆਉਂਦਾ ਹੈ ਤੇ police ਨੂੰ ਰਿਪੋਰਟ ਲਿਖਾਉਂਦਾ ਕਿ ਉਸ ਦਾ ਢਾਈ ਸਾਲਾਂ ਦਾ ਬੇਟਾ, ਜਿਸ ਦਾ ਨਾਮ ਲਕਸ਼ ਸੀ, ਉਹ ਆਪਣੀ ਦਾਦੀ ਦੇ ਨਾਲ ਦੁਕਾਨ ਤੇ ਗਿਆ ਸੀ, ਉੱਥੋਂ ਭੇਤ ਭਰੀ ਹਾਲਤ ਦੇ ਵਿੱਚ ਗਾਇਬ ਹੋ ਗਿਆ, ਉਸ ਦਾ ਪਤਾ ਕਰੋ। ਹੁਣ police ਇੱਕ ਸੌ ਪਝੱਤਰ ਨੰਬਰ ਐਫ ਆਈ ਆਰ ਦਰਜ ਕਰਦੀ ਹੈ ਅਤੇ ਬੱਚੇ ਦੀ ਤਲਾਸ਼ ਦੇ ਵਿੱਚ ਜੁਟ ਜਾਂਦੀ ਹੈ। ਹੁਣ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ police ਨੂੰ ਦੋ ਬੰਦੇ ਸ਼ੱਕੀ ਦਿਖਾਈ ਦਿੰਦੇ ਨੇ, ਤਾਂ ਉਹਨਾਂ ਨੂੰ police ਗ੍ਰਿਫਤਾਰ ਕਰਦੀ ਹੈ। ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਹੀ ਲਕਸ਼ ਨੂੰ ਚੱਕਿਆ। ਤੇ ਹੁਣ police ਅੱਗੇ ਇਹ ਸਵਾਲ ਸੀ ਕਿ ਆਖਰ ਲਕਸ਼ ਹੈ ਕਿੱਥੇ? ਤਾਂ ਇਹਨਾਂ ਨੇ ਦੱਸਿਆ ਕਿ ਅਸੀਂ ਲਕਸ਼ ਨੂੰ ਚੱਕਿਆ ਤੇ ਇੱਕ ਬਬੀਤਾ ਨਾਂ ਦੀ ਔਰਤ ਹੈ ਜਿਸ ਨੂੰ ਅਸੀਂ ਵੇਚ ਦਿੱਤਾ ਹੈ। ਬਬੀਤਾ ਵੱਲੋਂ ਇਹਨਾਂ ਨੂੰ ਨੌ ਹਜ਼ਾਰ ਰੁਪਈਆ ਗੂਗਲ ਪੇ ਕੀਤਾ ਜਾਂਦਾ ਤੇ ਪੰਜਾਹ ਹਜ਼ਾਰ ਰੁਪਈਆ ਕੈਸ਼ ਦਿੱਤਾ ਜਾਂਦਾ ਹੈ। ਦੱਸਿਆ ਜਾਂਦਾ ਕਿ ਇੱਕ ਲੱਖ ਉਨੱਤੀ ਹਜ਼ਾਰ ਰੁਪਈਏ 'ਚ ਬਬੀਤਾ ਦੀ ਇਹਨਾਂ ਨਾਲ ਗੱਲ ਹੋਈ ਸੀ ਕਿ ਤੁਸੀਂ ਬੱਚਾ ਚੱਕ ਕੇ ਮੈਨੂੰ ਦੇਣਾ।
ਹੁਣ police ਬਬੀਤਾ ਦੀ ਤਲਾਸ਼ ਕਰਦੀ ਹੈ, ਬਬੀਤਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਬਬੀਤਾ ਤੋਂ ਪੁੱਛਿਆ ਜਾਂਦਾ ਕਿ ਬੱਚਾ ਕਿੱਥੇ ਹੈ। ਬਬੀਤਾ ਕਹਿੰਦੀ ਹੈ ਕਿ ਬੱਚਾ ਮੇਰੇ ਕੋਲ ਨਹੀਂ, ਬੱਚਾ ਤਾਂ ਮੈਂ ਆਪਣੀ ਭੈਣ ਸਰੀਤਾ ਨੂੰ ਦੇ ਦਿੱਤਾ ਕਿਉਂਕਿ ਉਸ ਦੇ ਕੋਈ ਔਲਾਦ ਨਹੀਂ ਸੀ। ਹੁਣ police ਸਰੀਤਾ ਦੀ ਤਲਾਸ਼ ਕਰਦੀ ਹੈ। ਸਰੀਤਾ ਆਪਣੇ ਪਤੀ ਦੇ ਨਾਲ ਰਾਜਸਥਾਨ ਦੇ ਵਿੱਚ ਰਹਿੰਦੀ ਸੀ, ਉਸ ਦਾ ਪਿੱਛਾ ਰਾਜਸਥਾਨ ਦਾ ਸੀ। ਤੇ police ਦੇ ਅੱਗੇ ਬਹੁਤ ਵੱਡਾ ਸਵਾਲ ਸੀ ਕਿ ਕਦੋਂ ਇਹ ਜੋ ਬੱਚਾ ਗਾ ਇਹ ਆਪਣੇ ਮਾਪਿਆਂ ਦੇ ਕੋਲ ਹੋਵੇਗਾ, ਕਿਉਂਕਿ ਇੱਕ ਮਾਸੂਮ ਬੱਚੇ ਦੀ ਜ਼ਿੰਦਗੀ ਦਾ ਸਵਾਲ ਸੀ। ਹੁਣ khanna police Sarsa police ਦੇ ਨਾਲ ਤਾਲਮੇਲ ਕਰਦੀ ਹੈ ਤਾਂ ਸਰਸੇ ਤੋਂ ਜੋ ਬਬੀਤਾ ਦੀ ਭੈਣ ਹੁੰਦੀ ਹੈ ਸਰੀਤਾ ਅਤੇ ਉਸ ਦਾ ਪਤੀ ਜਿਸ ਦਾ ਨਾਂ ਸੰਤੋਸ਼ ਸਾਹਨੀ ਸੀ, ਇਹਨਾਂ ਨੂੰ ਬੱਚੇ ਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਇਹ ਜੋ ਮਾਮਲਾ ਸੀ ਇਹ police ਵੱਲੋਂ ਬਾਰਾਂ ਤੇਰਾਂ ਘੰਟਿਆਂ ਵਿੱਚ ਸੁਲਝਾ ਲਿੱਤਾ ਗਿਆ ਸੀ, ਕਿਉਂਕਿ ਸਾਢੇ ਪੰਜ ਵਜੇ ਸ਼ਾਮ ਨੂੰ ਪਿਤਾ ਵੱਲੋਂ ਐਫ ਆਈ ਆਰ ਦਰਜ ਕਰਵਾਈ ਜਾਂਦੀ ਆ ਅਤੇ ਦੂਸਰੇ ਦਿਨ ਸਵੇਰੇ ਤਕਰੀਬਨ ਸਾਢੇ ਅੱਠ ਵਜੇ ਇਹ ਬੱਚੇ ਨੂੰ ਰਿਕਵਰ ਕਰ ਲੈਂਦੇ ਨੇ। ਇਸ ਵਿੱਚ ਛੇ ਮੁਲਜ਼ਮ police ਗ੍ਰਿਫਤਾਰ ਕਰਦੀ ਆ, ਜਿਨ੍ਹਾਂ ਵਿੱਚ ਰਮੇਸ਼ ਅਤੇ ਚੰਦਨ ਸਾਹਨੀ ਦੋ ਉਹ ਬੰਦੇ ਸੀ ਜੋ ਕਿ ਵਿਕਾਸ ਦੇ ਘਰ ਦੇ ਕੋਲ ਹੀ ਰਹਿੰਦੇ ਸੀ, ਉਸ ਦੇ ਗੁਆਂਢੀ ਸੀ ਤੇ ਇਹਨਾਂ ਨੇ ਵਿਕਾਸ ਦੇ ਬੱਚੇ ਦੀ ਰੇਕੀ ਕੀਤੀ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਮੌਕਾ ਦੇਖ ਕੇ ਹੁਣ ਵਿਕਾਸ ਦਾ ਜੋ ਬੱਚਾ ਢਾਈ ਸਾਲਾਂ ਦਾ ਸੀ ਲਕਸ਼, ਉਸ ਨੂੰ ਚੱਕ ਲਿੱਤਾ ਜਾਵੇ ਅਤੇ ਅੱਗੇ ਵੇਚ ਦਿੱਤਾ ਜਾਵੇ, ਕਿਉਂਕਿ ਇੱਕ ਲੱਖ ਉਨੱਤੀ ਹਜ਼ਾਰ ਰੁਪਏ 'ਚ ਇਹਨਾਂ ਦਾ ਸੌਦਾ ਬਬੀਤਾ ਦੇ ਨਾਲ ਹੋਇਆ ਸੀ। ਬਬੀਤਾ ਦੇ ਘਰ ਵਾਲੇ ਦਾ ਨਾਮ ਜਨੇਸ਼ ਸੀ। ਹੁਣ police ਨੇ ਬੱਚਾ ਵੀ ਰਿਕਵਰ ਕਰ ਲਿਆ ਅਤੇ ਮਾਪਿਆਂ ਨੂੰ ਉਹ ਬੱਚਾ ਸੌਂਪ ਦਿੱਤਾ। ਜੋਤੀ ਜਾਦਵ ਐਸਐਸਪੀ ਵੱਲੋਂ ਇਹ ਸਾਰੀ ਜੋ ਘਟਨਾ ਦੀ ਜਾਣਕਾਰੀ ਦਿੱਤੀ ਗਈ।
ਮੁੱਢਲੀ
ਜਾਂਚ ਦੇ ਵਿੱਚ ਇਹੀ ਨਿਕਲ ਕੇ ਆਇਆ ਕਿ ਸਰੀਤਾ ਦੇ ਕੋਈ ਔਲਾਦ ਨਹੀਂ ਸੀ, ਇਸ ਲਈ ਬਬੀਤਾ ਨੇ ਇਹ ਬੱਚੇ ਨੂੰ ਲਕਸ਼ ਨੂੰ ਚੁਕਵਾਇਆ ਅਤੇ ਉਸ ਤੋਂ ਬਾਅਦ ਆਪਣੀ ਭੈਣ ਸੁਰੀਤਾ ਨੂੰ ਦੇ ਦਿੱਤਾ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜੋ ਬੱਚੇ ਨੂੰ ਚੱਕਣ ਵਾਲੇ ਦੋ ਬੰਦੇ ਸੀ ਪਹਿਲਾਂ ਜਿਨ੍ਹਾਂ ਨੇ ਚੱਕਿਆ ਸੀ, ਰਮੇਸ਼ ਅਤੇ ਚੰਦਨ ਸਾਹਨੀ, ਇਹ ਦੋਨੋਂ ਪਰਿਵਾਰ ਦੇ ਨਾਲ ਬੱਚੇ ਨੂੰ ਤਲਾਸ਼ ਕਰਨ ਦਾ ਡਰਾਮਾ ਕਰਦੇ ਰਹੇ। ਇਸ ਵਿੱਚ ਛੇ ਦੋਸ਼ੀ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਵਿੱਚ ਰਮੇਸ਼ ਚੰਦਰ ਸਾਹਨੀ, ਬਬੀਤਾ ਅਤੇ ਉਸ ਦਾ ਪਤੀ ਜੈਨਾਥ, ਸਰੀਤਾ ਅਤੇ ਉਸ ਦਾ ਪਤੀ ਸੰਤੋਸ਼ ਸਾਹਨੀ, ਇਹਨਾਂ ਸਾਰਿਆਂ ਨੂੰ police ਨੇ ਗ੍ਰਿਫਤਾਰ ਕਰ ਲਿਆ, ਮਾਮਲਾ ਦਰਜ ਕਰ ਲਿਆ। ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਪ੍ਰਵਾਸੀਆਂ ਨੇ ਦੋ ਘਟਨਾਵਾਂ ਨੂੰ ਅੰਜਾਮ ਦਿੱਤਾ Punjab ਦੇ ਵਿੱਚ ਹੀ।
ਬੱਚਾ ਪ੍ਰਵਾਸੀਆਂ ਦਾ ਸੀ ਜੋ ਪ੍ਰਵਾਸੀਆਂ ਨੇ ਚੱਕਿਆ ਸੀ, ਮਾਰਿਆ ਵੀ ਪ੍ਰਵਾਸੀ ਗਿਆ ਸੀ, ਜੋ ਪ੍ਰਵਾਸੀਆਂ ਨੇ ਕਤਲ ਕੀਤਾ ਸੀ ਉਹ ਵੀ ਪ੍ਰਵਾਸੀ ਦਾ ਕੀਤਾ ਸੀ, ਪਰ ਇੱਥੇ ਪੰਜਾਬੀ ਵੀ ਹੋ ਸਕਦਾ ਸੀ, ਕਿਉਂਕਿ ਜਦੋਂ ਬੰਦੇ ਦਾ ਮਾਈਂਡ ਹੀ ਕ੍ਰਿਮੀਨਲ ਹੋ ਜਾਵੇ ਤਾਂ ਉਹ ਇਹ ਨਹੀਂ ਦੇਖਦਾ ਕਿ ਅੱਗੇ ਕੌਣ ਹੈ ਕੌਣ ਨਹੀਂ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।